न ठीक छै। कौन है जो
करै छौ ने नहि पटन।
यहाँ कादो बेसी।
थारी वाला लगा ने। तेल नहीं है। बढ़िया तो खाई बढ़िया गई।
सुखा छै।
ਉਹ ਵੀ ਕੱਦੂ ਕਰਨ ਆਏ ਸੀ ਸਵੇਰੇ, ਲਾਈਟ ਇਹ ਚੱਲੀ ਆ, ਉਹ ਡਬਲ ਚੱਲ ਗਈ ਉਦਣ, ਪਰ ਇੱਥੇ ਲਾਈਨ ਖਰਾਬ ਸੀਗੀ ਆਪਣੇ ਇੱਧਰ, ਚੱਲੀਆਂ ਹੀ ਨਹੀਂ ਮੋਟਰਾਂ ਇੱਕ ਨੰਬਰ। ਹੁਣ ਆ ਦੋ ਕਿੱਲੇ ਭਰੇ ਆ, ਹੁਣ ਕਰਦੇ ਆ ਕਰੇ ਚੈੱਕ। ਮੱਕੀ ਮੱਕੀ ਰੰਗ ਪਟਾਉਣ ਲੱਗ ਗਈ, ਮੱਕੀ ਵੀ ਬਸ ਵੱਢੀ ਜਾਊਗੀ ਪੰਜਾਂ ਚਾਰਾਂ ਦਿਨਾਂ 'ਚ। ਵੀ ਝੋਨਾ ਲਾਈ ਜਾਂਦੇ ਆ, ਪਨੀਰੀ ਚੱਕਣ ਆਏ ਸੀਗੇ। ਹਵਾ ਬਹੁਤ ਵਗਦੀ ਆ। ਲਓ ਵੀ ਲਾਈਟ ਚੱਲਦੀ ਆ, ਪਾਣੀ ਛੱਡਿਆ ਹੋਇਆ, ਬੰਦੇ ਪੱਟਦੇ ਆ ਪਨੀਰੀ। ਇੱਕ ਕਿਆਰਾ ਭਰ ਗਿਆ ਤੇ ਦੂਜੇ 'ਚ ਜਾਣ ਲੱਗ ਗਿਆ ਪਿਆ ਟੁੱਟ ਕੇ। ਜੇ ਤਾਂ ਚੱਲੀ ਲਾਈਟ ਫਿਰ ਤਾਂ ਕੱਦੂ ਕਰ ਦਾਂਗੇ, ਬਾਕੀ ਪਤਾ ਕੋਈ ਨਹੀਂ। ਉੱਧਰ ਲਾਤਾ, ਉਹ ਦਿਖਾਉਂਦੇ ਆ ਤੁਹਾਨੂੰ। ਆਹ ਮੱਕੀ ਲੱਗ ਗਈ ਸੁੱਕਣ ਆਪਣੀ, ਪਾਣੀ ਬੰਦ ਕੀਤੇ ਨੂੰ ਹੋ ਗਿਆ ਟਾਈਮ। ਇਹਨੂੰ ਹੋ ਗਏ ਤਿੰਨ ਚਾਰ ਦਿਨ ਲਾਏ ਨੂੰ, ਦਵਾਈ ਦਵਾਈ ਪਾਤੀ ਸੀ ਇਹ 'ਚ। ਆਹ ਫਿਰਦੀਆਂ ਟਟੀਰੀਆਂ, ਟੈਂ ਟੈਂ ਕਰਦੀਆਂ। ਇਹਨਾਂ ਦੇ ਇੱਥੇ ਪਹਿਲਾਂ ਆਂਡੇ ਸੀ, ਕੁੱਤੇ ਖਾ ਗਏ ਬਹੁਤ। ਫਿਰ ਮੈਂ ਪਾਣੀ ਛੱਡਤਾ ਤੇ ਕੁਦਰਤੀ ਮੈਨੂੰ ਆਂਡੇ ਦਿਸ ਪਏ ਇਹਦੇ। ਫਿਰ ਆਪਾਂ ਇਹਨਾਂ ਨੂੰ ਪ੍ਰਬੰਧ ਕਰਤਾ ਪੂਰਾ ਹੀ। ਇਹ ਕਿੱਥੇ ਗਿਆ? ਆਹ ਦੇ ਆਹ ਬੈਠੀ ਉੱਚਾ ਕਰਕੇ ਆਪਾਂ ਪਾਣੀ ਤੋਂ ਬਚਾਅ ਕਰਤਾ ਵਿਚਾਰੀਆਂ ਦਾ।
ਉਹ ਕੁੱਤੇ ਖਾ ਜਾਂਦੇ ਆ, ਕੁੱਤੇ ਨਹੀਂ ਛੱਡਦੇ। ਲਓ ਵੀ, ਟੈਡੀ ਹੁਣੀ ਪਹੁੰਚ ਚੁੱਕੇ ਆ ਖੇਤ। ਉਹ ਫਿਰਦਾ ਉਧਰ, ਬੰਦੇ ਆਪਣੇ ਝੋਨਾ ਲਾਉਣ ਲੱਗੇ ਹੋਏ ਆ। ਉਹ ਫਿਰਦਾ ਕਮਲਾ ਓਏ, ਹਨੇਰੇ ਸੀ ਨਾ। ਚੱਲਦੇ ਆ ਹੁਣ ਦੂਜੇ ਖੇਤ।